ਆਪਣੀ ਇੱਜ਼ਤ ਮਾਣ ਕਿਵੇਂ ਕਰਵਾ ਸਕਦੇ ਹਾਂ?
ਬਿਲਕੁਲ ਮੈਡਮ, ਦੇਖੋ, ਹਰੇਕ ਬੰਦਾ ਅੱਜਕੱਲ੍ਹ ਚਾਹੁੰਦਾ ਹੈ ਕਿ ਮੈਂ ਆਪਣੀ ਇੱਜ਼ਤ ਕਰਾਵਾਂ, ਮੈਂ ਆਪਣੀ ਵਾਹ ਵਾਹ ਕਰਾਵਾਂ। ਸਭ ਤੋਂ ਪਹਿਲਾਂ ਕੀ ਗੁਣ ਹੋਣਾ ਚਾਹੀਦਾ ਕਿ ਤੁਹਾਡੀ ਬੋਲਬਾਣੀ।
ਹੂੰ।
ਬੋਲਬਾਣੀ ਇਨਸਾਨ ਦੀ ਵਧੀਆ ਹੋਣੀ ਚਾਹੀਦੀ ਹੈ।
ਹੂੰ।
ਇਹੀ ਬੋਲਬਾਣੀ ਨਾ ਤੁਹਾਨੂੰ ਅਰਸ਼ ਤੋਂ ਫਰਸ਼ ਤੇ ਲੈ ਜਾਂਦੀ ਹੈ ਤੇ ਫਰਸ਼ ਤੋਂ ਅਰਸ਼ ਤੇ ਲੈ ਜਾਂਦੀ ਹੈ।
ਹੂੰ।
ਅਕਸਰ ਅਸੀਂ ਸਾਰੇ ਹੀ ਸਮਾਜ ਵਿੱਚ ਵਿਚਰਦੇ ਹਾਂ, ਕਈ ਇਨਸਾਨਾਂ ਦੀ ਬੋਲਬਾਣੀ ਨਾ ਇੰਨੀ ਭੈੜੀ ਹੁੰਦੀ ਹੈ ਨਾ ਕਿ ਉਹਨਾਂ ਕੋਲ ਕੋਈ ਖੜਨਾ ਵੀ ਪਸੰਦ ਨਹੀਂ ਕਰਦਾ ਹੈਗਾ।
ਹੂੰ।
ਜੇ ਅਸੀਂ ਸਰਕਾਰੀ ਦਫ਼ਤਰਾਂ ਦੀ ਗੱਲ ਕਰੀਏ, ਕਈ ਅਜਿਹੇ ਕਲੈਰੀਕਲ ਗਰੁੱਪ ਦੇ ਮੈਂਬਰ ਹੁੰਦੇ ਨੇ, ਕੋਈ EMPLOYEES ਹੁੰਦੇ ਨੇ, ਜਿਨ੍ਹਾਂ ਦੀ ਬੋਲਬਾਣੀ ਇੰਨੀ ਬੇਤੁਕੀ ਹੁੰਦੀ ਨਾ, ਸਾਨੂੰ ਬਸ ਇੱਕ ਹੁੰਦਾ ਕਿ ਇਹ ਤੋਂ ਕੰਮ ਕਰਵਾ ਲਈਏ, ਸਾਡਾ ਸਾਨੂੰ ਫੇਰ ਇਹ ਤੋਂ ਜ਼ਰੂਰਤ ਨਾ ਪਏ।
ਜੀ।
ਪਰ ਜੇ ਅਸੀਂ ਗੱਲ ਕਰੀਏ ਪ੍ਰਸ਼ਾਸਨਿਕ ਅਧਿਕਾਰੀਆਂ ਦੀ, I S I P S level ਦੇ ਜਿਹੜੇ ਅਧਿਕਾਰੀ ਹੁੰਦੇ ਨੇ, ਜਦੋਂ ਆਪਾਂ ਉਹਨਾਂ ਨੂੰ ਮਿਲਦੇ ਹਾਂ ਨਾ, ਉਹ ਅੱਖਾਂ ਨਾਲ ਹੀ ਨਾ ਬਹੁਤ ਕੁਝ ਸਮਝਾ ਜਾਂਦੇ ਹਨ।
ਹੂੰ। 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 ਹੂੰ।
ਜਦੋਂ ਅਸੀਂ ਕੰਮ ਕਰਾਉਣ ਲਈ ਜਾਂਦੇ ਨਾ ਉਹਨਾਂ ਕੋਲ, ਕੋਈ ਕੰਮ ਹੈ ਸਾਨੂੰ ਨਹੀਂ ਹੋ ਰਿਹਾ ਨੀਚੇ, ਉਹ ਨਾ ਬਹੁਤ ਘੱਟ ਬੋਲਦੇ ਹਨ ਤੇ ਅੱਖਾਂ ਅੱਖਾਂ ਨਾਲ ਹੀ ਸਮ ਸਮਝਾ ਦਿੰਦੇ ਹਨ।
ਜੀ। ਹੂੰ।
ਉਹਨਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ।
ਹੂੰ। ਹੂੰ। ਹੂੰ।
ਦੇਖੋ, ਜਿਹੜੇ ਵੱਡੇ ਤਬਕੇ ਵਾਲੇ ਹੁੰਦੇ ਨੇ, ਕਹਿਣ ਦਾ ਮਤਲਬ ਕਿ ਜਿਹੜੇ ਪ੍ਰਸ਼ਾਸਨਿਕ ਦੇ ਉੱਚ ਪੋਸਟਾਂ ਤੇ ਹੁੰਦੇ ਹਨ, ਉਹ ਸਾਨੂੰ ਬਹੁਤ ਸੇਧ ਦਿੰਦੇ ਹਨ। ਪਹਿਲੀ ਗੱਲ, ਉਹਨਾਂ ਦਾ ਬੋਲਬਾਣੀ ਬਹੁਤ ਅੱਛੀ ਹੁੰਦੀ ਹੈ।
ਹੂੰ।
ਕਈ ਵਾਰ ਕੀ ਹੁੰਦਾ, ਸਾਡੇ ਪਰਿਵਾਰ 'ਚ ਕੋਈ ਇੰਨਾ ਬੇਤੁਕਾ ਬੋਲ ਦਿੰਦਾ ਨਾ ਕਿ ਦੂਜੇ ਦਾ ਤਨ ਮਨ ਫੁੱਕ ਜਾਂਦਾ ਹੈ।
ਹੂੰ।
ਸੋਚਦੇ ਹੀ ਨਹੀਂ ਹਨ ਕਿ ਲੋਕ ਕਿਹੜੇ ਸ਼ਬਦ ਵਰਤਣੇ ਹਨ।
ਹੂੰ।
ਅਕਸਰ ਸਿਆਣੇ ਵੀ ਕਹਿੰਦੇ ਨਾ, ਪਹਿਲਾਂ ਤੋਲੋ ਫਿਰ ਬੋਲੋ, ਕਿ ਲਫ਼ਜ਼ ਹੁੰਦੇ ਨਾ ਜਿਹੜੇ ਮੈਡਮ, ਇਹ ਤੁਹਾਨੂੰ ਅੱਗੇ ਤੱਕ ਲੈ ਕੇ ਜਾਂਦੇ ਨੇ ਬਹੁਤ।
ਹੂੰ। ਹੂੰ।
ਜਿਹੜੇ ਤੁਸੀਂ ਮੂੰਹੋਂ ਲਫ਼ਜ਼ ਕੱਢਣੇ ਆ ਨਾ, ਉਹਨਾਂ ਦੀ ਤੁਹਾਨੂੰ ਪਹਿਲਾਂ ਪਰਖ ਕਰ ਲੈਣੀ ਚਾਹੀਦੀ ਕਿ ਇਹ ਲਫ਼ਜ਼ ਸਹੀ ਹੈਗੇ ਵੀ ਜਾਂ ਨਹੀਂ ਹੈ।
ਜੀ। ਹੂੰ।
ਕਿਉਂਕਿ ਕਿਹਾ ਵੀ ਜਾਂਦਾ ਕਿ ਤਲਵਾਰ ਦਾ ਜ਼ਖਮ ਤਾਂ ਭਰ ਜਾਂਦਾ ਹੈ, ਪਰ ਜ਼ਬਾਨ ਨਾਲ ਜਿਹੜਾ ਤੁਸੀਂ ਬੋਲ ਕੱਢਿਆ ਹੈ ਨਾ, ਉਹ ਸਾਰੀ ਉਮਰ ਨਾ, ਚਾਹੇ ਤੁਸੀਂ ਕਿੰਨੇ ਵੀ ਚੰਗੇ ਬਣ ਜਾਓ, ਉਹ ਨਾ ਰੜਕਦਾ ਹੈ।
ਹੂੰ। ਹੂੰ।
ਜਦੋਂ ਬੰਦਾ ਸਾਹਮਣੇ ਆ ਜਾਂਦਾ ਨਾ, ਆਪਾਂ ਯਾਦ ਕਰ ਲੈਂਦੇ ਹਾਂ ਕਿ ਇਹ ਬੰਦੇ ਨੇ ਮੈਨੂੰ ਉਸ ਵੇਲੇ ਨਾ ਇਹ ਸ਼ਬਦ ਕਿਹਾ ਸੀ।
ਹੂੰ।
ਬਿਲਕੁਲ ਮੈਡਮ, ਦੇਖੋ, ਹਰੇਕ ਬੰਦਾ ਅੱਜਕੱਲ੍ਹ ਚਾਹੁੰਦਾ ਕਿ ਮੈਂ ਆਪਣੀ ਇੱਜ਼ਤ ਕਰਾਵਾਂ, ਮੈਂ ਆਪਣੀ ਵਾਹ ਵਾਹ ਕਰਾਵਾਂ। ਸਭ ਤੋਂ ਪਹਿਲਾਂ ਕੀ ਗੁਣ ਹੋਣਾ ਚਾਹੀਦਾ ਕਿ ਤੁਹਾਡੀ ਬੋਲਬਾਣੀ।
ਹੂੰ।
ਬੋਲਬਾਣੀ ਇਨਸਾਨ ਦੀ ਵਧੀਆ ਹੋਣੀ ਚਾਹੀਦੀ ਹੈ।
ਹੂੰ।
ਇਹੀ ਬੋਲਬਾਣੀ ਨਾ ਤੁਹਾਨੂੰ ਅਰਸ਼ ਤੋਂ ਫਰਸ਼ ਤੇ ਲੈ ਜਾਂਦੀ ਹੈ ਤੇ ਫਰਸ਼ ਤੋਂ ਅਰਸ਼ ਤੇ ਲੈ ਜਾਂਦੀ ਹੈ।
ਹੂੰ।
ਅਕਸਰ ਅਸੀਂ ਸਾਰੇ ਹੀ ਸਮਾਜ ਵਿੱਚ ਵਿਚਰਦੇ ਹਾਂ, ਕਈ ਇਨਸਾਨਾਂ ਦੀ ਬੋਲਬਾਣੀ ਨਾ ਇੰਨੀ ਭੈੜੀ ਹੁੰਦੀ ਹੈ ਨਾ ਕਿ ਉਹਨਾਂ ਕੋਲ ਕੋਈ ਖੜਨਾ ਵੀ ਪਸੰਦ ਨਹੀਂ ਕਰਦਾ ਹੈਗਾ।
ਹੂੰ।
ਜੇ ਅਸੀਂ ਸਰਕਾਰੀ ਦਫ਼ਤਰਾਂ ਦੀ ਗੱਲ ਕਰੀਏ, ਕਈ ਅਜਿਹੇ ਕਲੈਰੀਕਲ ਗਰੁੱਪ ਦੇ ਮੈਂਬਰ ਹੁੰਦੇ ਨੇ, ਕੋਈ EMPLOYEES ਹੁੰਦੇ ਨੇ, ਜਿਨ੍ਹਾਂ ਦੀ ਬੋਲਬਾਣੀ ਇੰਨੀ ਬੇਤੁਕੀ ਹੁੰਦੀ ਨਾ, ਸਾਨੂੰ ਬਸ ਇੱਕ ਹੁੰਦਾ ਕਿ ਇਹ ਤੋਂ ਕੰਮ ਕਰਵਾ ਲਈਏ, ਸਾਡਾ ਸਾਨੂੰ ਫੇਰ ਇਹ ਤੋਂ ਜ਼ਰੂਰਤ ਨਾ ਪਏ।
ਜੀ।
ਪਰ ਜੇ ਅਸੀਂ ਗੱਲ ਕਰੀਏ ਪ੍ਰਸ਼ਾਸਨਿਕ ਅਧਿਕਾਰੀਆਂ ਦੀ, I S I P S level ਦੇ ਜਿਹੜੇ ਅਧਿਕਾਰੀ ਹੁੰਦੇ ਨੇ, ਜਦੋਂ ਆਪਾਂ ਉਹਨਾਂ ਨੂੰ ਮਿਲਦੇ ਹਾਂ ਨਾ, ਉਹ ਅੱਖਾਂ ਨਾਲ ਹੀ ਨਾ ਬਹੁਤ ਕੁਝ ਸਮਝਾ ਜਾਂਦੇ ਹਨ।
ਹੂੰ। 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 ਹੂੰ।
ਜਦੋਂ ਅਸੀਂ ਕੰਮ ਕਰਾਉਣ ਲਈ ਜਾਂਦੇ ਨਾ ਉਹਨਾਂ ਕੋਲ, ਕੋਈ ਕੰਮ ਹੈ ਸਾਨੂੰ ਨਹੀਂ ਹੋ ਰਿਹਾ ਨੀਚੇ, ਉਹ ਨਾ ਬਹੁਤ ਘੱਟ ਬੋਲਦੇ ਹਨ ਤੇ ਅੱਖਾਂ ਅੱਖਾਂ ਨਾਲ ਹੀ ਸਮ ਸਮਝਾ ਦਿੰਦੇ ਹਨ।
ਜੀ। ਹੂੰ।
ਉਹਨਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ।
ਹੂੰ। ਹੂੰ। ਹੂੰ।
ਦੇਖੋ, ਜਿਹੜੇ ਵੱਡੇ ਤਬਕੇ ਵਾਲੇ ਹੁੰਦੇ ਨੇ, ਕਹਿਣ ਦਾ ਮਤਲਬ ਕਿ ਜਿਹੜੇ ਪ੍ਰਸ਼ਾਸਨਿਕ ਦੇ ਉੱਚ ਪੋਸਟਾਂ ਤੇ ਹੁੰਦੇ ਹਨ, ਉਹ ਸਾਨੂੰ ਬਹੁਤ ਸੇਧ ਦਿੰਦੇ ਹਨ। ਪਹਿਲੀ ਗੱਲ, ਉਹਨਾਂ ਦਾ ਬੋਲ ਬਾਣੀ ਬਹੁਤ ਅੱਛੀ ਹੁੰਦੀ ਹੈ।
ਹੂੰ।
ਕਈ ਵਾਰ ਕੀ ਹੁੰਦਾ, ਸਾਡੇ ਪਰਿਵਾਰ 'ਚ ਕੋਈ ਇੰਨਾ ਬੇਤੁਕਾ ਬੋਲ ਦਿੰਦਾ ਨਾ ਕਿ ਦੂਜੇ ਦਾ ਤਨ ਮਨ ਫੁੱਕ ਜਾਂਦਾ ਹੈ।
ਹੂੰ।
ਸੋਚਦੇ ਹੀ ਨਹੀਂ ਹਨ ਕਿ ਲੋਕ ਕਿਹੜੇ ਸ਼ਬਦ ਵਰਤਣੇ ਹਨ।
ਹੂੰ।
ਅਕਸਰ ਸਿਆਣੇ ਵੀ ਕਹਿੰਦੇ ਨਾ, ਪਹਿਲਾਂ ਤੋਲੋ ਫਿਰ ਬੋਲੋ।
ਹੂੰ।
ਕਿ ਲਫ਼ਜ਼ ਹੁੰਦੇ ਨਾ ਜਿਹੜੇ ਮੈਡਮ, ਇਹ ਤੁਹਾਨੂੰ ਅੱਗੇ ਤੱਕ ਲੈ ਕੇ ਜਾਂਦੇ ਨੇ ਬਹੁਤ।
ਹੂੰ।
ਜਿਹੜੇ ਤੁਸੀਂ ਮੂੰਹੋਂ ਲਫ਼ਜ਼ ਕੱਢਣੇ ਆ ਨਾ, ਉਹਨਾਂ ਦੀ ਤੁਹਾਨੂੰ ਪਹਿਲਾਂ ਪਰਖ ਕਰ ਲੈਣੀ ਚਾਹੀਦੀ ਕਿ ਇਹ ਲਫ਼ਜ਼ ਸਹੀ ਹੈਗੇ ਵੀ ਜਾਂ ਨਹੀਂ ਹੈ।
ਜੀ। ਹੂੰ।
ਕਿਉਂਕਿ ਕਿਹਾ ਵੀ ਜਾਂਦਾ ਹੈ ਕਿ ਤਲਵਾਰ ਦਾ ਜ਼ਖਮ ਤਾਂ ਭਰ ਜਾਂਦਾ ਹੈ, ਪਰ ਜ਼ਬਾਨ ਨਾਲ ਜਿਹੜਾ ਤੁਸੀਂ ਬੋਲ ਕੱਢਿਆ ਹੈ ਨਾ, ਉਹ ਸਾਰੀ ਉਮਰ ਨਾ, ਚਾਹੇ ਤੁਸੀਂ ਕਿੰਨੇ ਵੀ ਚੰਗੇ ਬਣ ਜਾਓ, ਉਹ ਨਾ ਰੜਕਦਾ ਹੈ।
ਹੂੰ। ਹੂੰ।
ਜਦੋਂ ਬੰਦਾ ਸਾਹਮਣੇ ਆ ਜਾਂਦਾ ਨਾ, ਆਪਾਂ ਯਾਦ ਕਰ ਲੈਂਦੇ ਹਾਂ ਕਿ ਇਹ ਬੰਦੇ ਨੇ ਮੈਨੂੰ ਉਸ ਵੇਲੇ ਨਾ ਇਹ ਸ਼ਬਦ ਕਿਹਾ ਸੀ।
ਹੂੰ। ਹੂੰ।
ਚਾਹੇ ਤੁਸੀਂ ਕਿੰਨੇ ਵੀ ਚੰਗੇ ਬਣ ਜਾਓ, ਉਹ ਨਾ ਜਿਹੜਾ ਬੋਲਿਆ ਹੋਇਆ ਸ਼ਬਦ ਨਾ, ਉਹ ਦਿਮਾਗ ਚੋਂ ਨਹੀਂ ਨਿਕਲਦਾ ਹੈਗਾ।
ਹੂੰ।
ਇਸ ਕਰਕੇ ਬੋਲਬਾਣੀ ਨਾ ਤੁਹਾਨੂੰ ਬਹੁਤ ਉੱਚੇ ਤੱਕ ਲੈ ਕੇ ਜਾਂਦੇ ਹੈ।
ਹੂੰ।
ਦੂਜਾ ਤੁਹਾਡਾ ਮੈਡਮ, ਤੁਹਾਡਾ ਦੋਸਤਾਂ ਦਾ ਸੰਗ ਕਿਹਾ ਜਾਏ।
ਹੂੰ।
ਚੰਗੇ ਦੋਸਤ ਚੰਗੇ ਦੋਸਤਾਂ ਦਾ ਸੰਗ ਨਾ ਤੁਹਾਨੂੰ ਥੋੜੀ ਸਮਾਜ ਵਿੱਚ ਬੱਲੇ ਬੱਲੇ ਕਰਾਉਂਦਾ ਹੈ।
ਹੂੰ।
ਦੇਖੋ, ਸਮਾਜ ਨਾ ਸਾਨੂੰ ਕਈ ਨਜ਼ਰੀਏ ਨਾਲ ਦੇਖਦਾ ਹੈ। ਕਈ ਲੋਕ ਨਾ ਸਾਨੂੰ ਪੂਰਾ ਵਾਚ ਕਰ ਰਹੇ ਹੁੰਦੇ ਨੇ ਕਿ ਇਹ ਬੰਦੇ ਦਾ ਲੈਣ ਦੇਣ ਕਿਹੋ ਜਿਹਾ ਹੈ, ਕਹੇ ਜਿਹੇ ਲੋਕਾਂ ਨਾਲ ਇਹ ਖੜਦਾ ਹੈ, ਕਹੇ ਜਿਹੇ ਲੋਕਾਂ ਨਾਲ ਇਹ ਘੁੰਮਦਾ ਹੈ।
ਹੂੰ।
ਇਸ ਕਰਕੇ ਜਿਹੜੀ ਥੋੜੀ ਸੰਗਤ ਹੈ ਨਾ, ਬਹੁਤ ਅਸਰ ਕਰਦੀ ਹੈ ਕਿ ਤੁਸੀਂ ਆਪਣੀ ਸਮਾਜ ਵਿੱਚ ਕਿਸ ਤਰ੍ਹਾਂ ਬੱਲੇ ਬੱਲੇ ਕਰਵਾਉਣੀ ਹੈ।
ਹੂੰ।
ਸੰਗਤ ਚੰਗੀ ਹੋਣੀ ਚਾਹੀਦੀ ਹੈ। ਜਿਹੜੇ ਤੁਹਾਡੇ ਦੋਸਤ ਨੇ, ਉਹਨਾਂ ਦੀ ਤੁਹਾਨੂੰ ਹਿਸਟਰੀ ਪਤਾ ਹੋਣੀ ਚਾਹੀਦੀ ਕਿ ਇਹ ਕੀ ਕਾਰੋਬਾਰ ਕਰ ਰਹੇ ਹਨ।
ਹੂੰ।
ਕਈ ਵਾਰ ਲੋਕ ਕਰਦੇ ਕੁਝ ਹੋਰ ਨੇ ਔਰ ਤੁਹਾਡੇ ਕੋਲ ਆ ਜਾਂਦੇ ਆ, ਤੁਹਾਨੂੰ ਪਤਾ ਨਹੀਂ ਹੁੰਦਾ ਹੈਗਾ। ਜਦੋਂ ਬਾਹਰ ਦਾ ਬੰਦਾ ਆ ਕੇ ਤੁਹਾਨੂੰ ਦੱਸਦਾ ਜਾਂ ਤੁਹਾਡੇ ਪਰਿਵਾਰ ਮੈਂਬਰ ਨੂੰ ਦੱਸਦਾ ਕਿ ਤੁਹਾਡੇ ਬੱਚੇ ਦੀ ਤਾਂ ਦੋਸਤੀ ਅਜਿਹੇ ਬੰਦੇ ਨਾਲ ਹੈ, ਉਹ ਫਿਰ ਨਾ ਤੁਹਾਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ।
ਹੂੰ।
ਸਮਾਜ ਨਾ ਫਿਰ ਅਜਿਹੇ ਬੰਦੇ ਦੇ ਕੋਲ ਵੀ ਨਹੀਂ ਖੜਦਾ, ਕਹਿੰਦਾ ਕਿ ਇਹਦੀ ਤਾਂ ਚੰਗੇ ਬੰਦਿਆਂ ਨਾਲ ਦੋਸਤੀ ਹੀ ਨਹੀਂ ਹੈ।
ਹੂੰ।
ਇਸ ਕਰਕੇ ਦੋਸਤ ਵੀ ਨਾ, ਸੰਗਤ ਹੈ ਜਿਹੜੀ, ਉਹ ਵੀ ਚੰਗੀ ਹੋਣੀ ਚਾਹੀਦੀ ਹੈ ਕਿ ਜਿਹੜੀ ਤੁਹਾਨੂੰ, ਦੇਖੋ, ਚੰਗਾ ਦੋਸਤ ਹੋਏਗਾ ਨਾ, ਉਹ ਤੁਹਾਡਾ ਕਦੇ ਮਾੜਾ ਨਹੀਂ ਸੋਚੇਗਾ।
ਹੂੰ। ਹੂੰ।
ਉਹ ਨਾ ਮੁਸੀਬਤ ਵੇਲੇ ਵੀ ਤੁਹਾਡੀ ਨਾ ਤੁਹਾਨੂੰ ਹੱਲਾਸ਼ੇਰੀ ਕਰੇਗਾ।
ਹੂੰ।
ਉਹਨੂੰ ਇਹ ਹੋਏਗਾ, ਯਾਰ ਮੇਰਾ ਦੋਸਤ ਹੈ, ਮੁਸੀਬਤ 'ਚ ਹੈ, ਇਹਨੂੰ ਇਸ ਤਰ੍ਹਾਂ ਕੱਢਣਾ ਇਸ ਮੁਸੀਬਤ ਵਿੱਚੋਂ।
ਹੂੰ। ਹੂੰ।
ਉਹ ਤੁਹਾਨੂੰ ਬੜਾ ਮਤਲਬ ਕਿ ਮੋਟੀਵੇਟ ਕਰੇਗਾ।
ਜੀ।
ਅਗਰ ਤੁਸੀਂ ਕੋਈ ਟੀ ਟਾਰਗੇਟ ਅਚੀਵ ਕਰਨਾ ਹੈ, ਤੁਸੀਂ ਟਾਰਗੇਟ ਅਚੀਵ ਨਹੀਂ ਕਰ ਪਾ ਰਹੇ ਹੋ, ਸਕਸੈਸ ਨਹੀਂ ਹੋ ਪਾ ਰਹੇ ਹੋ, ਤਾਂ ਬਾਰ-ਬਾਰ ਨਾ ਤੁਹਾਨੂੰ ਮੋਟੀਵੇਟ ਕਰੇਗਾ ਯਾਰ।
ਹੂੰ।
ਉਹ ਤੁਹਾਡੇ ਲਈ ਕੋਈ ਮਾਹਿਰ ਦੀ ਸਲਾਹ ਵੀ ਦੇਗਾ, ਯਾਰ ਤੂੰ ਐਕਸਪਰਟ ਕੋਲ ਜਾ, ਕੌਂਸਲਿੰਗ ਕਰਵਾ। ਕਹਿਣ ਦਾ ਮਤਲਬ ਕਿ ਚੰਗਾ ਦੋਸਤ ਨਾ ਤੁਹਾਨੂੰ ਬਹੁਤ ਅੱਗੇ ਤੱਕ ਲੈ ਕੇ ਜਾਂਦਾ ਹੈ।
ਹੂੰ।
ਇਸ ਕਰਕੇ ਨਾ ਦੋਸਤੀ ਨਾ ਚੰਗਿਆਂ ਨਾਲ ਕਰਨੀ ਚਾਹੀਦੀ।
ਹੂੰ।
ਫਿਰ ਤੁਹਾਡੀ ਵੇਸ਼ਭੂਸ਼ਾ, ਤੁਹਾਡਾ ਪਹਿਰਾਵਾ ਕਿਹਾ ਜਾਏ, ਕਿਹੋ ਜਿਹੇ ਤੁਸੀਂ ਕੱਪੜੇ ਪਾ ਰਹੇ ਹੋ।
ਹੂੰ।
ਅਕਸਰ ਕਿਹਾ ਜਾਂਦਾ ਨਾ ਕਿ ਖਾਈਏ ਮਨ ਭਾਉਂਦਾ ਤੇ ਪਹਿਨੀਏ ਜੱਗ ਭਾਉਂਦਾ, ਇਹ ਸਾਡੇ ਸਿਆਣੇ ਕਹਿ ਕੇ ਗਏ ਆ।
ਹੂੰ। ਹੂੰ।
ਤੁਹਾਡਾ ਪਹਿਰਾਵਾ ਨਾ ਬੜਾ ਚੰਗਾ ਹੋਣਾ ਚਾਹੀਦਾ, ਅਟਰੈਕਟਿਵ ਹੋਣਾ ਚਾਹੀਦਾ ਸਮਾਜ ਦੇ ਅਨੁਕੂਲ, ਵਾਤਾਵਰਣ ਦੇ ਮੁਤਾਬਕ।
ਹੂੰ।
ਅਕਸਰ ਅਸੀਂ ਦੇਖਦੇ ਹਾਂ ਕਿ ਧਾਰਮਿਕ ਥਾਵਾਂ ਤੇ ਜਦੋਂ ਜਾਂਦੇ ਹਨ, ਕਈ ਬੰਦੇ ਹੋ ਗਏ, ਚਾਹੇ ਮੇਲ ਹੈ ਫੀਮੇਲ ਹੈ, ਉਹ ਛੋਟੇ ਕੱਪੜੇ ਪਾ ਕੇ ਜਾਂਦੇ ਹਨ ਉੱਥੇ, ਜਾਂ ਜ਼ਿਆਦਾ ਪਰਫਿਊਮ ਲਗਾ ਕੇ ਚਲੇ ਜਾਂਦੇ ਹਨ।
ਹੂੰ। ਹੂੰ।
ਜਿਹੜੇ ਉੱਥੇ ਪਾਠ ਕਰ ਰਹੇ ਹੁੰਦੇ ਹਨ ਬੈਠੇ ਧਾਰਮਿਕ ਥਾਂ ਤੇ, ਉਹਨਾਂ ਦਾ ਨਾ ਮਾਈਂਡ ਡਾਈਵਰਟ ਹੋ ਜਾਂਦਾ ਹੈ।
ਹੂੰ।
ਇਸ ਕਰਕੇ ਨਾ ਇਹ ਸਾਨੂੰ ਸੋਚਣਾ ਪੈਣਾ ਹੈ ਜਾਂ ਸਾਨੂੰ ਦੇਖਣਾ ਚਾਹੀਦਾ ਜਦੋਂ ਅਸੀਂ ਘਰ ਤੋਂ ਨਿਕਲ ਰਹੇ ਹਾਂ। ਦੇਖੋ, ਧਾਰਮਿਕ ਥਾਂ ਤੇ ਜਾ ਰਹੇ ਹਾਂ ਅਸੀਂ, ਧਾਰਮਿਕ ਥਾਂ ਤੇ ਜਾਂਦੇ ਕਿਉਂ ਆ ਮੈਡਮ? ਗੁਰੂ ਘਰ ਜਾਂਦੇ ਕਿਉਂ ਆ? ਸਕੂਨ ਲੈਣ, ਸ਼ਾਂਤੀ ਲੈਣ।
ਹੂੰ। ਹੂੰ।
ਦੇਖੋ, ਹਰੇਕ ਇਨਸਾਨ ਦੀ ਲਾਈਫ 'ਚ ਪ੍ਰੋਬਲਮਸ ਨੇ।
ਹੂੰ।
ਅਸੀਂ ਉੱਥੇ ਜਾਂਦੇ ਹਾਂ, ਅਸੀਂ ਮਹਾਰਾਜ ਦੇ ਮੂਹਰੇ ਮੱਥਾ ਟੇਕਦੇ ਹਾਂ, ਅਸੀਂ ਆਪਣੀ ਗੱਲ ਰੱਖਦੇ ਹਾਂ।
ਹੂੰ।
ਸਾਨੂੰ ਹੁੰਦਾ ਕਿ ਮੈਨੂੰ ਸਕੂਨ ਮਿਲੇ ਜਾਂ ਮੇਰੀ ਪ੍ਰੋਬਲਮ ਸੌਰਟ ਆਊਟ ਹੋਏ। ਗੁਰੂ ਮਹਾਰਾਜ ਕੋਲ ਜਾਂਦੇ ਹਾਂ ਅਸੀਂ। ਜਿਹੜੇ ਉੱਥੇ ਲੋਕ ਪਾਠ ਕਰ ਰਹੇ ਹੁੰਦੇ ਆ, ਦੇਖੋ, ਅਗਰ ਅਸੀਂ ਭੜਕੀਲਾ ਲਿਬਾਸ ਪਾ ਕੇ ਜਾਵਾਂਗੇ ਜਾਂ ਪਰਫਿਊਮ ਇਹੋ ਜਿਹੇ ਲਗਾ ਕੇ ਜਾਵਾਂਗੇ, ਤਾਂ ਫਿਰ ਉਹ ਠੀਕ ਗੱਲ ਨਹੀਂ ਹੈ।
ਹੂੰ।
ਇਸ ਕਰਕੇ ਨਾ ਦੇਖੋ, ਪਾਰਟੀ ਫੰਕਸ਼ਨ 'ਚ ਉੱਥੇ ਤਾਂ ਤੁਸੀਂ ਜਿਹੋ ਜਿਹਾ ਬਣ ਕੇ ਜਾਓ, ਉੱਥੇ ਤੁਹਾਨੂੰ ਕੋਈ ਨਹੀਂ ਮਨਾ ਕਰੇਗਾ, ਕਿਉਂਕਿ ਪਾਰਟੀਆਂ 'ਚ ਤਾਂ ਜਾਂਦੇ ਹੀ ਆਪਾਂ ਬੜੇ ਭੜਕੀਲੇ ਜਿਹੇ ਲਿਬਾਸ ਪਾ ਕੇ ਹੀ ਆ ਕਿ ਸ- ਸਾਰੇ ਸਾਨੂੰ ਲੋਕ ਦੇਖਣ, ਵਧੀਆ ਤੋਂ ਵਧੀਆ ਹੁੰਦਾ, ਵਧੀਆ ਵਧੀਆ ਪਰਫਿਊਮ ਲਗਾ ਕੇ ਜਾਂਦੇ ਹਨ, ਕੱਪੜੇ ਪਾ ਕੇ ਜਾਂਦੇ ਹਨ।
ਹੂੰ। ਹੂੰ।
ਇਸ ਕਰਕੇ ਗੁਰੂ ਘਰ ਵੀ ਨਾ ਇੱਕ ਮਰਿਆਦਾ ਦੇ ਤਹਿਤ ਜਾਣਾ ਚਾਹੀਦਾ ਹੈ।
ਹੂੰ।
ਫਿਰ ਸਾਡਾ ਮੈਡਮ, ਜਿੱਦਾਂ ਇਹ ਖਾਈਏ ਮਨ ਭਾਉਂਦਾ ਤੇ ਪਹਿਨੀਏ ਜਗ ਭਾਉਂਦਾ, ਸਾਡਾ ਖਾਣਾ ਪ- ਪੀਣਾ ਕਿਹੋ ਜਿਹਾ ਹੋਣਾ ਚਾਹੀਦਾ ਹੈ, ਇਹ ਵੀ ਬਹੁਤ ਡਿਪੈਂਡ ਕਰਦਾ ਹੈ ਕਿ ਅਸੀਂ ਕਿਸ ਤਰ੍ਹਾਂ ਖਾ ਪੀ ਰਹੇ ਹਨ।
ਹੂੰ। ਹੂੰ।
ਜ- ਜਿਹੜਾ ਖਾਣਾ ਸਾਡੀ ਸਿਹਤ ਲਈ ਬਣਿਆ ਹੈ, ਕੀ ਅਸੀਂ ਉਹ ਖਾ ਰਹੇ ਹਾਂ?
ਹੂੰ।
ਕੀ ਅਸੀਂ ਆਪਣੇ ਘਰ ਟਾਈਮ ਸਿਰ ਆ ਰਹੇ ਹਾਂ?
ਹੂੰ।
ਕੀ ਅਸੀਂ ਟਾਈਮ ਦੇ ਪੰਕਚੁਅਲ ਹੈਗੇ ਹਾਂ?
ਹੂੰ।
ਇਹ ਚੀਜ਼ਾਂ ਵੀ ਬਹੁਤ ਮੈਟਰ ਕਰਦੀਆਂ ਹੈ ਤੁਹਾਡੀ ਸਮਾਜ ਵਿੱਚ ਇੱਜ਼ਤ ਕਰਵਾਉਣ ਲਈ।
ਹੂੰ। ਸਰ, ਤੁਸੀਂ ਪੰਜਾਬ ਪੁਲਿਸ ਨੂੰ ਪੜ੍ਹਾਉਂਦੇ ਹੋ ਤੇ ਉਹਨਾਂ ਦਾ ਰਵੱਈਆ ਤੁਹਾਨੂੰ ਕਿਹੋ ਜਿਹਾ ਲੱਗਦਾ?
ਦੇਖੋ ਜੀ, ਦੇਖੋ, ਕਈ ਵਾਰ ਕਿਆ ਹੁੰਦਾ ਹੈ, ਕਈ ਬੱਚੇ ਕੋਚਿੰਗਸ ਲੈਣ ਆਉਂਦੇ ਆ, ਹਨਾ? ਕੋਈ ਕਹਿ ਦਿੰਦਾ ਕਿ ਮੈਂ ਕਾਂਸਟੇਬਲ ਜਾਣਾ ਹੈ ਜਾਂ ਸਬ ਇੰਸਪੈਕਟਰ ਦੀ ਉਹਦੇ ਚ ਭਰਤੀ 'ਚ ਜਾਣਾ ਹੈ, ਤਾਂ ਪੜ੍ਹਾਉਂਦੇ ਆ ਉਹਨਾਂ ਨੂੰ।
ਹੂੰ।
ਪਹਿਲਾਂ ਤਾਂ ਉਹਨਾਂ ਦਾ ਬਿਹੇਵੀਅਰ ਠੀਕ ਹੁੰਦਾ ਹੈ, ਕਈ ਵਾਰ ਟਾਈਟ ਵੀ ਹੁੰਦਾ, ਬੱਚੇ ਥੋੜਾ ਰਿਊਡ ਬਿਹੇਵੀਅਰ ਦੇ ਵੀ ਹੁੰਦੇ ਆ। ਦੇਖੋ, ਹੁਣ ਸਾਰਿਆਂ ਦੀ ਫਿਤਰਤ ਅਲੱਗ-ਅਲੱਗ ਹੁੰਦੀ ਹੈ।
ਹੂੰ।
ਹੁਣ ਜਿੱਦਾਂ ਕਈ ਵਾਰ ਕੋਈ ਆ ਜਾਂਦਾ ਕਿ ਮੈਂ ਇੰਗਲਿਸ਼ ਸਿੱਖਣੀ ਹੈ ਜਾਂ ਉਹ ਕਰਨੀ ਹੈ, ਸਪੀਕਿੰਗ ਦਾ ਕੋਰਸ ਕਰਨਾ ਹੈ ਜਾਂ ਮੈਂ ਅੱਗੇ ਪ੍ਰਮੋਸ਼ਨ ਦੇਣਾ, ਤਾਂ ਕਈ ਵਾਰ ਕਿਆ ਹੁੰਦਾ ਹੈ, ਤੁਹਾਨੂੰ ਪਤਾ ਹੀ ਹੈ ਕਿ ਥੋੜੀ ਉਹ ਹਾਰਡ ਲੈਂਗੁਏਜ ਯੂਜ਼ ਕਰਦੇ ਨੇ।
ਹੂੰ। ਹੂੰ।
ਤਾਂ ਕਹਿਣ ਦਾ ਮਤਲਬ ਕਿ ਹਰੇਕ ਤਰ੍ਹਾਂ ਦਾ ਮੈਡਮ ਤਜਰਬਾ ਹੁੰਦਾ ਹੈ, ਹਰੇਕ ਤਰ੍ਹਾਂ ਦਾ ਤਜਰਬਾ ਮਿਲਦਾ ਹੈ। ਹੁਣ ਆਪਾਂ ਸਪੋਜ਼ ਕਰੀਏ ਬਾਰ੍ਹਵੀਂ ਕਲਾਸ ਦੇ